Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ ਹੈ, ਤੁਸੀਂ ਇੱਥੇ ਦੇਖ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਤੁਹਾਨੂੰ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ ਕੋਰਸ ਜਿਹੜਾ ਮੰਡੇ ਤੋਂ ਸ਼ੁਰੂ ਹੋਣ ਜਾ ਰਿਹਾ ਹੈ, MCQs ਦੀ ਸੀਰੀਜ਼ ਹੈ, ਅਗਰ ਤੁਸੀਂ ਉਹ ਜੁਆਇਨ ਕਰਨਾ ਚਾਹੁੰਦੇ ਹੋ then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਉਹ ਕੋਰਸ ਜੁਆਇਨ ਕਰ ਸਕਦੇ ਹੋ ਤੁਸੀਂ। ਸੋ ਉਸਦੇ ਵਾਸਤੇ ਜਿੱਥੇ ਪੋਸਟ ਸ਼ੇਅਰ ਹੁੰਦੀਆਂ ਨੇ ਉੱਥੇ ਤੁਸੀਂ ਮੇਰੀ ID ਦਾ ਲਿੰਕ ਲੈ ਸਕਦੇ ਹੋ ਤੇ ਮੈਨੂੰ ਮੈਸੇਜ ਕਰ ਸਕਦੇ ਹੋ ਉਸ ਦੇ ਨਾਲ ਰਿਲੇਟਡ। ਟੌਪਿਕ ਜਿਹੜਾ ਅੱਜ ਅਸੀਂ ਅਲੱਗ ਕਰਨ ਜਾ ਰਹੇ, ਜਿਸ ਦੇ ਵਿੱਚ ਪਾਕਿਸਤਾਨ ਵਿੱਚ ਜਿਹੜੇ ਪੰਜਾਬੀ ਸਾਹਿਤ ਦੀ ਖੋਜ ਹੈ ਉਸ ਦੇ ਨਾਲ ਰਿਲੇਟਡ ਅਸੀਂ ਗੱਲ ਕਰਾਂਗੇ। ਪਾਕਿਸਤਾਨ ਵਿੱਚ ਵੀ ਕਹਿੰਦੇ ਪੰਜਾਬੀ ਸਾਹਿਤ ਦੀ ਇੱਕ ਖੋਜ ਜਿਹੜੀ ਸੀ ਉਸ ਦਾ ਕੰਮ ਜਿਹੜਾ ਹੈਗਾ ਸੀ ਉਹ ਹੋ ਰਿਹਾ ਹੈ ਤੇ ਉੱਥੇ ਵੀ ਇਹ ਜਿਹੜਾ ਕੰਮ ਸੀ ਪੰਜਾਬੀ ਦੀ ਵਿੱਦਿਅਕ ਹੈਸੀਅਤ ਨਾਲ ਸਿੱਧੇ ਤੌਰ ਤੇ ਕੀ ਸੀ ਜੁੜਿਆ ਹੋਇਆ ਹੈ। ਇਹ ਇੱਕ ਮੰਦਭਾਗੀ ਗੱਲ ਹੈਗੀ ਹੈ। ਸੂਫੀ ਕਾਵਿ ਮੈਂ ਸ਼ੁਰੂ ਕਰਵਾਇਆ ਹੀ ਨਹੀਂ ਹੈ ਹਜੇ, ਸੂਫੀ ਕਾਵਿ ਵਾਲਾ ਜਿਹੜਾ ਟੌਪਿਕ ਸੀ ਉਹ ਵਾਲਾ ਤਾਂ ਮੈਂ ਹਜੇ ਛੇੜਿਆ ਹੀ ਨਹੀਂ ਹੈ। ਸੋ ਕੰਪਲੀਟ ਕਿਸ ਤਰ੍ਹਾਂ ਹੈਗਾ ਜੇ ਉਹ ਤਾਂ ਸ਼ੁਰੂ ਹੀ ਨਹੀਂ ਕੀਤਾ ਹੋਇਆ। ਸੋ ਕਹਿੰਦੇ ਗੱਲ ਇਹ ਹੈਗੀ ਆ ਕਿ ਜੇਕਰ ਉਹ ਜਿਹੜੀ ਇੱਥੇ ਖੋਜ ਵੀ ਹੋ ਰਹੀ ਹੈ ਰਾਜਨੀਤਿਕ, ਜਿਵੇਂ ਕਹਿ ਸਕਦੇ ਹੋ ਕਿ ਇੱਕ ਇੰਟਰਨਲ ਜਿਹੜੇ ਕਹਿ ਸਕਦੇ ਹੋ ਉਹਨਾਂ ਦੇ ਨਾਲ ਇਹਨਾਂ ਨੂੰ ਪੰਜਾਬੀ ਨੂੰ ਸਾਹਿਤਕ, ਵਿੱਦਿਅਕ ਤੇ ਸੱਭਿਆਚਾਰਕ ਹਲਕਿਆਂ ਦੇ ਵਿੱਚ ਉਹ ਰੁਤਬਾ ਹਾਸਿਲ ਨਹੀਂ ਹੋ ਸਕਿਆ ਜਿਸ ਦੀ ਕਿ ਇੱਕ ਹੱਕਦਾਰ ਸੀ। ਹੁਣ ਇੰਟਰਫੇਰੈਂਸ ਹੁੰਦੀ ਹੈ ਜਦੋਂ ਕਿਸੇ ਵੀ ਕੰਮ ਦੇ ਵਿੱਚ, ਖਾਸ ਕਰਕੇ ਰਾਜਨੀਤਿਕ ਜਿਹੜੇ ਮਾਮਲੇ ਹੈਗੇ ਨੇ ਉਹਨਾਂ ਦੀ ਪੰਜਾਬੀ ਜਿਵੇਂ ਇੱਕ ਖੋਜ ਹੈ ਤੇ ਇਹ ਜਿਹੜੀ ਖੋਜ ਹੈ ਉਸ ਤਰੀਕੇ ਦੀ ਨਹੀਂ ਹੁੰਦੀ ਜਿਸ ਦੀ ਇਹ ਹੱਕਦਾਰ ਹੈ। ਹਾਲਾਂਕਿ ਪਾਕਿਸਤਾਨ ਵਿੱਚ ਦੁਨੀਆ ਦੇ ਕਿਸੇ ਵੀ ਖਿੱਤੇ ਨਾਲੋਂ ਵੱਧ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਉੱਥੇ ਮੌਜੂਦ ਹੈ। ਫਿਰ ਵੀ ਹੌਸਲੇ ਤੇ ਤਸੱਲੀ ਵਾਲੀ ਗੱਲ ਇਹ ਹੈਗੀ ਹੈ ਕਿ ਪਾਕਿਸਤਾਨ ਵਿੱਚ ਸਹਿਜੇ ਸਹਿਜੇ ਕੀ ਹੈਗੀ ਹੈ ਪੰਜਾਬੀ ਦੇ ਹੱਕ ਦੇ ਵਿੱਚ ਲਹਿਰ ਚੱਲ ਰਹੀ ਹੈ ਤੇ ਉਮੀਦ ਇਹ ਹੈਗੀ ਹੈ ਕਿ ਅੱਗੇ ਵੀ ਕਹਿ ਸਕਦੇ ਹੋ ਅਜਿਹੀ ਸਰਕਾਰਾਂ ਕਹਿੰਦੇ ਬਣਨਗੀਆਂ ਜੋ ਕਿ ਇਸ ਵਾਸਤੇ ਕੋਈ ਕਦਮ ਜਿਹੜਾ ਚੁੱਕਣਗੀਆਂ। ਹੁਣ ਤਕਰੀਬਨ ਕਹਿੰਦੇ ਇਹ ਜਿਹੜੀ ਸਥਿਤੀ ਸੀ ਭਾਰਤੀ ਪੰਜਾਬ ਵਿੱਚ ਸੀ ਜਦ ਅੱਜ ਤੋਂ ਕੋਈ 40-45 ਸਾਲ ਪਹਿਲਾਂ ਪੰਜਾਬੀ ਨੂੰ ਇਸ ਦਾ ਹੱਕ ਦਿਵਾਉਣ ਲਈ ਅੰਦੋਲਨ ਸ਼ੁਰੂ ਹੋਇਆ ਸੀ। ਇਸ ਦੇ ਫਲਸਰੂਪ ਕੀ ਹੈਗਾ ਸੀ, ਇਸ ਨੂੰ ਯੂਨੀਵਰਸਿਟੀ ਪੱਧਰ ਤੇ ਇੱਕ ਮਜ਼ਮੂਨ ਵਜੋਂ ਜਿਹੜਾ ਪੜ੍ਹਾਉਣ, ਯਾਨੀ ਕਿ ਉੱਧਰਲੀ ਜਿਹੜੀ ਪਾਕਿਸਤਾਨ ਦੇ ਵਿੱਚ ਪੰਜਾਬੀ ਨੂੰ ਇੱਕ ਬੜਾਵਾ ਦੇਣ ਦੀ ਇੱਕ ਗੱਲ ਕੀਤੀ ਗਈ ਸੀ ਤੇ 1951 ਵਿੱਚ ਪੰਜਾਬੀ ਦੀ ਇੱਕ MA ਸ਼ੁਰੂ ਹੋਈ ਸੀ। ਖੋਜ ਪਰਖ ਅਤੇ ਜਿਹੜੀਆਂ ਇੱਕ ਵਿੱਦਿਅਕ ਲੋੜਾਂ ਦੀ ਇੱਕ ਪੂਰਤੀ ਕਰਨ ਵਾਸਤੇ ਪੰਜਾਬੀ ਦੁਨੀਆ, ਸਾਹਿਤ ਸਮਾਚਾਰ ਤੇ ਆਲੋਚਨਾ, ਇਹ ਜਿਹੜੇ ਪਰਚੇ ਸੀ ਇਹ ਨਿਕਲਣੇ ਸ਼ੁਰੂ ਹੋਏ ਸੀ। ਠੀਕ ਇਹਨਾਂ ਹੀ ਪਰਿਸਥਿਤੀਆਂ ਵਿੱਚੋਂ ਪੰਜਾਬੀ ਰਸਾਲਾ ਜਿਹੜਾ ਇੱਕ ਨਾਮ ਦਾ ਖੋਜ ਪੱਤਰ ਜਿਹੜਾ ਕਹਿ ਸਕਦੇ ਹੋ ਤੁਸੀਂ, ਉਹ ਕੀ ਹੈਗਾ ਸੀ, ਇੱਕ ਸ਼ੁਰੂ ਹੋਇਆ ਸੀ, ਠੀਕ ਹੈ। ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਪੰਜਾਬੀ ਦਾ ਇੱਕ ਜਿਹੜਾ ਕਹਿ ਸਕਦੇ ਹੋ ਮੁਕੰਮਲ ਵਿਭਾਗ ਜਿਹੜਾ ਸੀ 1970 ਦੇ ਵਿੱਚ ਖੁੱਲਿਆ ਤੇ ਨਾਲ ਹੀ MA ਦੀ ਪੜ੍ਹਾਈ ਉੱਥੇ ਸ਼ੁਰੂ ਹੋਈ ਸੀ। MA ਦੇ ਇੱਕ ਪਰਚੇ ਵਿੱਚੋਂ ਖੋਜ ਨਿਬੰਧ ਮਕਾਲਾ ਜਿਹੜਾ ਸੀ ਲਿਖਣ ਦੀ ਵਿਵਸਥਾ ਜਿਹੜੀ ਹੈਗੀ ਸੀ ਉਹ ਕੀਤੀ ਗਈ, ਜਿਸ ਦੇ ਨਾਲ ਕੀ ਹੈਗਾ ਸੀ, ਇਹ ਜਿਹੜਾ ਕੰਮ ਸੀ ਯੂਨੀਵਰਸਿਟੀਆਂ ਤੇ ਉਹ ਪੱਧਰ ਦੇ ਉੱਤੇ ਸ਼ੁਰੂ ਹੋਇਆ ਸੀ ਉੱਧਰ ਪਾਕਿਸਤਾਨ ਦੇ ਵਿੱਚ ਪੰਜਾਬੀ ਦੇ ਬਾਰੇ। ਕੁਝ ਦੇਰ ਬਾਅਦ ਇਹ ਮਹਿਸੂਸ ਹੋਣ ਲੱਗਾ ਕਿ ਪੰਜਾਬੀ ਵਿਭਾਗ ਦੀ ਵੀ ਆਪਣੀ ਇੱਕ ਖੋਜ ਪੱਤਰਿਕਾ ਹੋਣੀ ਚਾਹੀਦੀ ਹੈਗੀ ਸੀ। ਸੋ 78 ਦੇ ਵਿੱਚ ਕੀ ਹੈਗਾ ਸੀ, ਖੋਜ ਇੱਕ ਛਿਮਾਹੀ ਖੋਜ ਜਿਹੜਾ ਸੀ ਇੱਕ ਪੱਤਰ ਸੀ ਉਹ ਜਾਰੀ ਕੀਤਾ ਗਿਆ, ਜਿਸ ਦਾ ਪਹਿਲਾ ਅੰਕ ਜਿਹੜਾ ਹੈਗਾ ਸੀ ਜੁਲਾਈ ਦਸੰਬਰ 1978 ਦੇ ਵਿੱਚ ਸਾਹਮਣੇ ਆਇਆ। ਇਹ ਚੀਜ਼ਾਂ ਕਿਉਂ ਇੰਪੋਰਟੈਂਟ ਹੈ? ਕਿਉਂਕਿ ਇਹ ਤੁਹਾਨੂੰ ਵਾਰ-ਵਾਰ ਪੁੱਛੀਆਂ ਜਾਂਦੀਆਂ ਨੇ ਜਦੋਂ ਵੀ ਤੁਹਾਡੇ ਕੁਐਸਚਨ ਮਿਲਦੇ ਨੇ ਤੁਹਾਨੂੰ ਪੇਪਰ ਦੇ ਵਿੱਚ ਇਹ ਚੀਜ਼ਾਂ ਰਿਪੀਟ ਹੁੰਦੀਆਂ ਨੇ, ਜਿਵੇਂ ਖੋਜ ਰਸਾਲਾ ਹੈਗਾ ਸੀ, ਇਸ ਤੋਂ ਇਲਾਵਾ ਪਹਿਲਾਂ ਵੀ ਅਸੀਂ ਜਿਹੜੇ ਪੜ੍ਹੇ ਸੀ ਉਹ ਸਾਰੀਆਂ ਚੀਜ਼ਾਂ। ਉਂਝ ਤਾਂ ਪਾਕਿਸਤਾਨ ਵਿੱਚ ਮਾਸਿਕ ਜਿਹੜਾ ਹੈਗਾ ਸੀ ਲਹਿਰਾਂ, ਤਿਮਾਹੀ ਪੰਜਾਬੀ ਅਦਬ ਤੇ ਮਾਂ ਬੋਲੀ ਰਸਾਲੇ ਵੀ ਨਿਕਲ ਰਹੇ ਸੀ, ਜਿਨ੍ਹਾਂ ਵਿੱਚ ਖੋਜ ਆਲੋਚਨਾ ਨਾਲ ਕਈ ਲੇਖ ਜਿਹੜੇ ਛਪਦੇ ਸੀ, ਪਰ ਕਹਿ ਸਕਦੇ ਸੀ ਕਿ ਇਹ ਇੱਕੋ ਹੀ ਰਸਾਲਾ ਹੈ ਜਿਸ ਨੂੰ ਖੋਜ ਤੇ ਆਲੋਚਨਾ ਦਾ ਜਿਹੜਾ ਪੱਤਰ ਆਖਿਆ ਜਾ ਸਕਦਾ ਸੀ। ਕਿਸ ਨੂੰ? ਖੋਜ ਨੂੰ ਜਿਹੜਾ ਰਸਾਲਾ ਸੀ। ਬਾਕੀ ਜਿਹੜਾ ਕਹਿ ਸਕਦੇ ਹੋ ਉਹ ਕੰਪਲੀਟ ਕਹਿ ਸਕਦੇ ਹੋ ਤੁਸੀਂ ਹੈ ਸੀ, ਬਟ ਜੋ ਖੋਜ ਦਾ ਇੱਕ ਉਸ ਸਮੇਂ ਇੱਕ ਦਾਇਰਾ ਸੀ ਉਹ ਬਾਕੀਆਂ ਦੇ ਨਾਲੋਂ ਉੱਚਾ ਸੀ ਰਸਾਲੇ ਦੇ ਵਿੱਚ। ਇਸ ਤੋਂ ਇਲਾਵਾ ਇਹ ਹੈਗਾ ਸੀ, ਇਸ ਲਈ ਅਸੀਂ ਸਭ ਤੋਂ ਪਹਿਲਾਂ ਵਿਸਤ੍ਰਿਤ ਇਹਨਾਂ ਦੀ ਜਿਹੜੀ ਕੀ ਆ ਕਹਿੰਦੇ ਚਰਚਾ ਇੱਥੇ ਕਰਾਂਗੇ। ਹੁਣ ਇਹਨਾਂ ਦੇ ਬਾਰੇ ਥੋੜ੍ਹੀ ਜਿਹੀ ਪਹਿਲਾਂ ਸ਼ੁਰੂ ਕਰਦੇ ਆ ਗੱਲ ਕਿ ਖੋਜ ਜਾਰੀ ਕਰਨ ਦੇ ਪਿਛੋਕੜ, ਜਿਸ ਦੀ ਸੰਪਾਦਕੀ ਨੀਤੀ ਭਵਿੱਖ ਲਈ ਇਸ ਦੀਆਂ ਯੋਜਨਾਵਾਂ ਤੋਂ ਨੂੰ ਕਰਵਾਉਣ ਬਾਅਦ ਇਸ ਦੇ ਜਿਹੜੇ ਸੰਪਾਦਕ ਸੀ ਸ਼ਹਿਬਾਜ਼ ਮਲਿਕ। ਸੋ ਖੋਜ ਦੇ ਇੱਕ ਸੰਪਾਦਕ ਕੌਣ ਸੀ ਇਹ ਵੀ ਤੁਸੀਂ ਇੱਥੇ ਯਾਦ ਕਰ ਲਓ, ਸ਼ਹਿਬਾਜ਼ ਮਲਿਕ। ਲਿਖਦੇ ਗਏ ਨੇ ਕਿ ਇਸ ਗੱਲ ਦੀ ਲੋੜ ਸ਼ੁਰੂ ਤੋਂ ਹੀ ਮਹਿਸੂਸ ਕੀਤੀ ਜਾਂਦੀ ਸੀ ਕਿ ਜਿਹੜਾ ਕੰਮ ਹੈਗਾ ਸੀ ਉਸਨੂੰ ਵਧੀਆ ਤਰੀਕੇ ਦੇ ਨਾਲ ਜਾਂ ਫਿਰ ਇੱਕ ਪੰਜਾਬੀ ਜ਼ਬਾਨ ਨੂੰ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਇਆ ਜਾ ਸਕੇ। ਇਹ ਸਾਰਾ ਕੁਛ ਉਹਨਾਂ ਨੇ ਇਸੇ ਵਿੱਚ ਹੀ ਦੱਸਿਆ ਹੈ ਵਾ। ਸੋ ਮੈਂ ਇਸ ਚੀਜ਼ ਨੂੰ ਸਕਿਪ ਕਰਾਂਗੀ, ਬਟ ਯਾਦ ਰੱਖਿਓ ਇਸ ਦੇ ਵਿੱਚ ਸੰਪਾਦਕ ਦੀ ਗੱਲ ਕੀਤੀ ਗਈ ਹੈ ਖੋਜ ਦੇ, ਸੋ ਸ਼ਹਿਬਾਜ਼ ਮਲਿਕ ਸੀ ਜਿਸ ਦੇ ਬਾਰੇ ਤੁਹਾਨੂੰ ਪਤਾ ਲੱਗ ਗਿਆ, ਠੀਕ ਹੈ।
ਇਸ ਤੋਂ ਇਲਾਵਾ ਨੈਕਸਟ ਦੇਖੋ, ਜਿਵੇਂ ਹੀ ਸੁਭਾਵਿਕ ਸੀ ਕਿ ਸਭ ਤੋਂ ਪਹਿਲਾਂ ਖੋਜ ਲਈ ਸਰੋਤ ਸਮੱਗਰੀ ਤਿਆਰ ਕਰਨ ਵੱਲ ਧਿਆਨ ਦਿੱਤਾ ਗਿਆ। ਸ਼ਹਿਬਾਜ਼ ਮਲਿਕ ਨੇ ਆਪਣੇ MA ਕਰਨ ਵਾਲੇ ਇੱਕ ਪਰਚੇ ਦੇ ਰੂਪ ਵਿੱਚ ਫਾਰਸੀ ਲਿਪੀ 'ਚ ਪ੍ਰਕਾਸ਼ਿਤ ਪੰਜਾਬੀ ਪੁਸਤਕ ਸੀ, ਜਿਨ੍ਹਾਂ ਦੀ ਉਹ ਇੱਕ ਬਿਬਲੀਓਗ੍ਰਾਫੀ ਤਿਆਰ ਕੀਤੀ, ਜਿਸ ਦੇ ਵਿੱਚ ਕੀ ਗਈ ਸੀ, 6000 ਕਿਤਾਬਾਂ ਜਿਹੜੀਆਂ ਉਹ ਉਹਨਾਂ ਦਾ ਇੰਦਰਾਜ ਸੀ। ਤੇ ਉਸ ਨੇ ਇਸ ਕੰਮ ਨੂੰ ਜਾਰੀ ਰੱਖਿਆ ਹੋਇਆ ਸੀ ਤੇ ਖੋਜ ਦੇ ਪਹਿਲੇ ਅੰਕ ਨੂੰ ਵਿਸ਼ੇਸ਼ ਅੰਕ ਬਣਾ ਕੇ ਕੀ ਗਈ ਸੀ, ਇਹ ਸੂਚੀ ਛਾਪ ਦਿੱਤੀ ਸੀ। ਮਤਲਬ ਕਿ ਜਿਹੜਾ ਉਹਨਾਂ ਨੇ ਪਹਿਲਾਂ ਇੱਕ ਸਮੱਗਰੀ ਇਕੱਠੀ ਕੀਤੀ, ਬਿਬਲੀਓਗ੍ਰਾਫੀ ਤਿਆਰ ਕੀਤੀ, ਜਦੋਂ ਉਹਨਾਂ ਨੇ ਪਹਿਲਾ ਅੰਕ ਕੱਢਿਆ ਖੋਜ ਦਾ ਤਾਂ ਉਹਨਾਂ ਨੇ ਉਸੇ ਨੂੰ ਹੀ ਉਸਦੇ ਵਿੱਚ ਕੀ ਸੀ, ਛਾਪ ਦਿੱਤਾ ਸੀ। ਠੀਕ ਹੈ, ਬਾਕੀ ਇਹ ਵੀ ਚੀਜ਼ ਸਕਿਪ ਕਰਾਂਗੀ। ਜ਼ਾਹਿਰ ਹੈ ਕਿ ਕਹਿੰਦੇ ਸ਼ਹਿਬਾਜ਼ ਮਲਿਕ ਪੁਸਤਕ ਸੂਚੀ ਨੂੰ ਖੋਜ ਸੰਦਾਂ ਵਿੱਚੋਂ ਇੱਕ ਬੁਨਿਆਦੀ ਖੋਜ ਸੰਦ ਮੰਨਦੇ ਸੀ। ਹੁਣ ਜਿਹੜੀ ਪੁਸਤਕ ਸੂਚੀ ਹੈ, ਜਦੋਂ ਅਸੀਂ ਖੋਜ ਕਰਦੇ ਹਾਂ ਤਾਂ ਉਸਦੇ ਵਿੱਚ ਮੇਨ ਸੰਦ ਇਹ ਜਿਹੜਾ ਹੈਗਾ ਵਾ ਅਸੀਂ ਇਸਨੂੰ ਮੰਨਦੇ ਹਾਂ। ਇਸ ਲਈ ਉਸਨੇ ਇਹ ਕੰਮ ਜਿਹੜਾ ਜਾਰੀ ਰੱਖਿਆ ਤੇ ਫਿਰ ਪਾਕਿਸਤਾਨੀ ਪੰਜਾਬੀ ਅਦਬ ਨਾਂ ਦੇ ਥੱਲੇ ਇੱਕ ਹੋਰ ਕਿਸ਼ਤ ਖੋਜ ਦੇ 10ਵੇਂ ਅੰਕ ਦੇ ਵਿੱਚ ਛਾਪ ਦਿੱਤੀ। ਕੁਝ ਸਮਾਂ ਹੋਇਆ ਇਹਨਾਂ ਦੋਹਾਂ ਕਿਸ਼ਤਾਂ ਤੇ ਕੁਝ ਹੋਰ ਨਵੀਆਂ ਜਿਹੜੀਆਂ ਲੱਭੀਆਂ ਕਿਤਾਬਾਂ ਨੂੰ ਸ਼ਾਮਲ ਕਰਕੇ ਇੱਕ ਕਹਿ ਸਕਦੇ ਹੋ ਵੱਡ ਆਕਾਰੀ ਪੁਸਤਕ ਪੰਜਾਬੀ ਕਿਤਾਬੀਆਤ ਜਿਹੜੀ ਛਪ ਕੇ ਸਾਹਮਣੇ ਆਈ ਸੀ। ਇਸ ਪੁਸਤਕ ਦੀ ਭਾਰਤ ਤੇ ਪਾਕਿਸਤਾਨ ਦੋਹਾਂ ਦੇਸ਼ਾਂ ਦੇ ਵਿੱਚ ਕਾਫੀ ਪ੍ਰਸ਼ੰਸਾ ਹੋਈ ਤੇ ਇਸ ਦਾ ਦਰਜਾ ਜਿਹੜਾ ਹੈਗਾ ਸੀ ਇੱਕ ਹਵਾਲਾ ਪੁਸਤਕ ਨਿਆਈ ਜਿਹੜਾ ਹੈਗਾ ਸੀ ਉਹ ਵੀ ਦਿੱਤਾ ਗਿਆ ਸੀ। ਠੀਕ ਹੈ, ਹੁਣ ਦੇਖੋ ਕਹਿ ਸਕਦੇ ਹੋ ਕਿ ਇਹ ਜਿਹੜਾ ਖੋਜ ਰਸਾਲਾ ਸੀ ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਤੁਸੀਂ ਪੁਸਤਕਾਂ ਜਿਹੜੀਆਂ ਹੈਗੀਆਂ ਸੀ ਉਸਦੀ ਸੂਚੀ ਜਿਹੜੀ ਛਪੀ ਸੀ ਉਹਨਾਂ ਦਾ ਵੇਰਵਾ ਦੇਖੋ ਦਿੱਤਾ ਹੋਇਆ ਵਾ, ਜਿਹੜੀਆਂ ਸ਼ਹਿਬਾਜ਼ ਮਲਿਕ ਨੇ ਇਕੱਠੀਆਂ ਕਰਕੇ ਛਾਪੀਆਂ ਸੀ। ਪਾਕਿਸਤਾਨੀ ਪੰਜਾਬੀ ਅਦਬ, ਕਲਮੀ ਨੁਸਖਾ ਨੰਬਰ, ਪਾਕਿਸਤਾਨੀ ਪੰਜਾਬੀ ਅਦਬ, ਬਰਤਾਨਵੀ ਰਾਜ ਦੇ ਹਕੂਮਤ ਵੱਲੋਂ ਜ਼ਬਤ ਕੀਤੀਆਂ ਗਈਆਂ ਪੰਜਾਬੀ ਕਿਤਾਬਾਂ, ਇਸ ਤੋਂ ਇਲਾਵਾ ਰਾਵੀ ਦਾ ਪੰਜਾਬੀ ਹਿੱਸਾ, ਰੋਜ਼ਾਨਾਮਾ ਅਵਾਮ, ਰੋਜ਼ਾਨਾਮਾ ਮਗਰਬੀ ਪਾਕਿਸਤਾਨ, ਹਫ਼ਤਾਵਾਰ ਕਿਤਾਬ ਲੜੀ, ਚਨਾਬ ਰੰਗ ਡਾਈਜੈਸਟ ਤੇ ਕਿਤਾਬ ਲੜੀ ਲਿਖਾਰੀ, ਇਹ ਸਾਰੀਆਂ ਜਿਹੜੀਆਂ ਸੀ ਇਸ ਦੇ ਵਿੱਚ ਉਹਨਾਂ ਨੇ ਛਾਪੀਆਂ ਸੀ। ਨੈਕਸਟ ਹੁਣ ਕੀ ਹੈਗਾ ਸੀ ਕਿ ਖੋਜ ਦਾ ਇੱਕ ਹੋਰ ਜਿਹੜਾ ਅੰਕ ਸੀ ਉਹ ਵਿਸ਼ੇਸ਼ ਤੌਰ ਤੇ ਚਰਚਾ ਦੀ ਮੰਗ ਕਰਦਾ ਹੈ। ਹੁਣ ਖੋਜ ਰਸਾਲੇ ਜਿਹੜੇ ਛਪਦੇ ਰਹੇ ਨੇ ਉਹਦੇ ਵਿੱਚ ਜਿਹੜੇ ਅੰਕ ਹੈਗੇ ਸੀ ਹਰ ਇੱਕ ਅੰਕ ਸਪੈਸ਼ਲ ਸੀ। ਹੁਣ ਇਸ ਦੇ ਵਿੱਚ ਉਹ ਚੀਜ਼ਾਂ ਦੱਸੀਆਂ ਗਈਆਂ ਨੇ ਜਿਹੜੀਆਂ ਕਿ ਕਾਫੀ ਮਹੱਤਵਪੂਰਨ ਸੀ। ਹੁਣ ਇਸ ਦੇ ਵਿੱਚ ਇੱਕ ਹੋਰ ਅੰਕ ਦੇ ਬਾਰੇ ਗੱਲ ਕੀਤੀ ਗਈ ਹੈ, ਜੇ ਉਹ ਹੈਗਾ ਵਾ ਉਹ ਇਸ ਦਾ ਕਲਮੀ ਨੁਸਖਾ ਨੰਬਰ ਜਿਹੜਾ ਹੈਗਾ ਸੀ 8 ਜਾਂ 9, ਜੋ ਕਿ 1982 ਦੇ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਕਰੀਬ 100 ਸਾਲਾ ਜਸ਼ਨ ਦੇ ਮੌਕੇ ਤੇ ਛਾਪਿਆ ਗਿਆ ਸੀ। ਵਿਸ਼ੇਸ਼ ਅੰਕ ਜਿਹੜਾ ਸੀ 1795 ਅਜਿਹੀਆਂ ਹੱਥ ਲਿਖਤਾਂ ਦਾ ਪਰਿਚੈ ਹੈਗਾ ਹੈ ਜੋ ਅਰਬੀ ਫਾਰਸੀ ਦੇ ਵਿੱਚ ਲਿਖੀਆਂ ਹੋਈਆਂ ਸੀ, ਵੱਖ-ਵੱਖ ਥਾਵਾਂ ਤੇ ਉੱਤੇ ਇਹ ਪਈਆਂ ਸੀ। ਭੰਡਾਰ ਕੀ ਹੈਗਾ ਸੀ, ਵਿਅਕਤੀਗਤ ਵੀ ਹੈ ਤੇ ਸੰਸਥਾਗਤ ਵੀ ਹੈ, ਮਤਲਬ ਕਿਸੇ ਕੋਲ ਐਜ਼ ਅ ਪਰਸਨਲੀ ਵੀ ਪਈਆਂ ਨੇ, ਕਈ ਲਾਇਬ੍ਰੇਰੀਆਂ ਦੇ ਵਿੱਚ ਪਈਆਂ ਨੇ। ਜਿਨ੍ਹਾਂ ਸਰੋਤਾਂ ਤੋਂ ਇਹਨਾਂ ਹੱਥ ਲਿਖਤਾਂ ਦੇ ਵੇਰਵੇ ਇਕੱਤਰ ਕੀਤੇ ਗਏ ਉਹਨਾਂ ਵਿੱਚ ਪੰਜਾਬ ਯੂਨੀਵਰਸਿਟੀ ਲਾਹੌਰ, ਕੁਤੁਬਖਾਨਾ ਅਲ ਕਰਸ਼ੀਆ, ਕੁਤੁਬਖਾਨਾ ਗੰਜ ਬਖਸ਼, ਇਹ ਸਾਰੇ ਜਿਹੜੇ ਹੈਗੇ ਸੀ ਜਗ੍ਹਾ ਤੋਂ ਸਾਰੀਆਂ ਕਿਤਾਬਾਂ ਦੇ ਨਾਮ ਵਗੈਰਾ ਇਕੱਠੇ ਕਰਕੇ ਉਹਨਾਂ ਨੂੰ ਇਸ ਵਿਸ਼ੇਸ਼ ਜਿਹੜਾ ਅੰਕ ਹੈਗਾ ਸੀ ਉਸ ਦੇ ਵਿੱਚ ਕੀ ਹੈਗਾ ਸੀ, ਛਾਪਿਆ ਗਿਆ ਸੀ। ਠੀਕ ਹੈ। ਸੋ ਇਹਨਾਂ ਦੇ ਵਿੱਚ ਉਹਨਾਂ ਥਾਵਾਂ ਦੇ ਨਾਮ ਦਿੱਤੇ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਜਾਂ ਜਿੱਥੋਂ ਇਹ ਕਿਤਾਬਾਂ ਦੇ ਨਾਮ ਇਕੱਠੇ ਕੀਤੇ ਗਏ ਸੀ, ਚਾਹੇ ਉਹ ਕਿਸੇ ਕੋਲ ਪਰਸਨਲ ਲਾਇਬ੍ਰੇਰੀਆਂ ਦੇ ਵਿੱਚ ਪਏ ਸੀ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਈਆਂ ਨੇ ਇੱਕ ਲਾਇਬ੍ਰੇਰੀਆਂ ਜਿਹੜੀਆਂ ਵੱਡੀਆਂ ਵੱਡੀਆਂ ਨੇ ਉਹਨਾਂ ਦੇ ਵਿੱਚ ਇਹ ਪਏ ਸੀ। ਇਸ ਵਿਸ਼ੇਸ਼ ਅੰਕ ਵਿੱਚ ਇੰਦਰਾਜ ਦਾ ਤਰੀਕਾ ਇਹ ਹੈ ਕਿ ਪਹਿਲਾ ਕ੍ਰਮ ਅੰਕ, ਫਿਰ ਕਿਤਾਬ ਦਾ ਨਾਮ, ਫਿਰ ਲੇਖਕ, ਅਨੁਵਾਦਕ, ਸੰਪਾਦਕ, ਰਚਨਾ ਵਾਲਾ ਵਿਸ਼ਾ, ਰੂਪ ਯਾਨੀ ਕਿ ਕਵਿਤਾ ਹੈਗੀ ਹੈ ਜਾਂ ਵਾਰਤਕ ਹੈਗੀ ਹੈ, ਲਿਖਾਰੀ, ਲਿਪੀ, ਆਕਾਰ, ਪ੍ਰਤੀ ਸਫਾ, ਸਤਰਾਂ, ਮੁੱਢਲਾ ਤੇ ਅੰਤਿਮ ਸੰਖੇਪ ਵੇਰਵਾ, ਇਸ ਤਰੀਕੇ ਦੇ ਨਾਲ ਇਹਨੂੰ ਦਿੱਤਾ ਗਿਆ ਹੈ। ਸੂਚੀ ਨੂੰ ਹੋਰ ਉਪਯੋਗੀ ਬਣਾਉਣ ਦੇ ਵਾਸਤੇ ਚਾਰ ਅਨੁਕ੍ਰਮਣਿਕਾਵਾਂ ਤਿਆਰ ਕਰਕੇ ਦਿੱਤੀਆਂ ਹੋਈਆਂ ਨੇ ਤੇ ਇਹ ਹੈਗੀਆਂ ਸੀ ਸਿਰਲੇਖ ਅਨੁਕ੍ਰਮਣਿਕਾ, ਲੇਖਕ, ਵਿਸ਼ਾ ਤੇ ਲਿਖਾਰੀ। ਉਂਝ ਤਾਂ ਇਹ ਸਾਰੀਆਂ ਲਿਖਤਾਂ ਕਿਸੇ ਨਾ ਕਿਸੇ ਪ੍ਰਸੰਗ ਵਿੱਚ ਮਹੱਤਵਪੂਰਨ ਹੋਣੀਆਂ ਨੇ, ਪਰ ਸਭ ਤੋਂ ਪੁਰਾਣੀ ਲਿਖਤ ਵੱਲ ਇਸ਼ਾਰਾ ਕਰਦਿਆਂ ਸ਼ਹਿਬਾਜ਼ ਮਲਿਕ ਨੇ ਲਿਖਿਆ ਸੀ ਕਿ ਇਸ ਵਾਕਫੀ ਤੇ ਨਿਸ਼ਾਨਦੇਹੀ ਨੂੰ ਮੁੱਖ ਰੱਖਦਿਆਂ ਇਹ ਗੱਲ ਲਿਖੀ ਜਾਂ ਕਹੀ ਜਾ ਸਕਦੀ ਹੈ ਕਿ ਕਲਮੀ ਨੁਸਖਿਆਂ ਵਿੱਚ ਪੰਜਾਬੀ ਦੀ ਪਹਿਲੀ ਜਿਹੜੀ ਕੀ ਹੈ ਤਹਿਰੀਰ ਅਬਦੀ ਕੋਦਨ ਦੀ ਰਿਸਾਲਾ ਮੁਹੱਦਦੀ ਏ, ਮਤਲਬ ਕਹਿ ਸਕਦੇ ਹੋ ਕਿ ਇਹ ਪਹਿਲਾ ਜਿਹੜਾ ਰਸਾਲਾ ਜਿਹੜਾ ਹੈਗਾ ਸੀ ਕਿਹਾ ਜਾ ਸਕਦਾ ਸੀ। ਸੋ ਖੋਜ ਜਿਹੜਾ ਰਸਾਲਾ ਇਸ ਕਰਕੇ ਇੰਪੋਰਟੈਂਟ ਹੋ ਜਾਂਦਾ ਹੈ ਕਿਉਂਕਿ ਇਸ ਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਸਾਨੂੰ ਮਿਲਦੀਆਂ ਨੇ ਜਿਹੜੀਆਂ ਕਿ ਕਿਤੇ ਹੋਰ ਨਹੀਂ ਮਿਲਦੀਆਂ। ਖਾਸ ਕਰਕੇ ਅਗਰ ਵੇਖਿਆ ਜਾਵੇ ਤਾਂ ਕਈ ਕਿਤਾਬਾਂ ਦੀ ਬਿਬਲੋਗ੍ਰਾਫੀ ਛਾਪੀ ਗਈ, ਨਾਲ ਦੇ ਨਾਲ ਕਈ ਕਿਤਾਬਾਂ ਅਜਿਹੀਆਂ ਇਕੱਠੀਆਂ ਕੀਤੀਆਂ ਜੋ ਵੱਖ-ਵੱਖ ਜਗ੍ਹਾ ਦੇ ਉੱਤੇ ਪਈਆਂ ਸੀ, ਉਹਨਾਂ ਦੇ ਨਾਮ ਇਹਨਾਂ ਦੇ ਵਿੱਚ ਛਾਪੇ ਗਏ। ਨਾਮ ਹੀ ਨਹੀਂ, ਉਹਨਾਂ ਨੂੰ ਇਸ ਤਰੀਕੇ ਨਾਲ ਛਾਪਿਆ ਗਿਆ ਕਿ ਇਸ ਦੇ ਵਿੱਚ ਲਿਖਾਰੀ, ਲੇਖਕ, ਕਿੱਥੋਂ ਛਪੀ ਹੈ, ਕਦੋਂ ਛਪੀ ਹੈ, ਨਾਲ ਦੇ ਨਾਲ ਹਰ ਇੱਕ ਦੇ ਕਿੰਨੀਆਂ ਸਤਰਾਂ ਨੇ ਹਰ ਇੱਕ ਸਫੇ ਦੇ ਉੱਤੇ ਤੇ ਸਫੇ ਕਿੰਨੇ ਨੇ, ਹਰ ਇੱਕ ਚੀਜ਼ ਨੂੰ ਇਸ ਦੇ ਵਿੱਚ ਛਾਪਿਆ ਗਿਆ ਸੀ। ਠੀਕ ਹੈ। ਹੁਣ ਇਸ ਤੋਂ ਇਲਾਵਾ ਨੈਕਸਟ ਹੈਗਾ ਵਾ ਖੋਜ ਦੇ ਸਧਾਰਨ ਅੰਕਾਂ ਵਿਚਲੇ ਖੋਜ ਪੱਤਰਾਂ ਨੂੰ ਮੋਟੇ ਤੌਰ ਤੇ ਕੀ ਹੈਗਾ ਸੀ, ਇਹ 7 ਵਰਗਾਂ ਦੇ ਵਿੱਚ ਵੰਡਿਆ ਹੋਇਆ ਸੀ। ਇਹ ਵਰਗ ਕੀ ਸੀ? ਭੁੱਲੇ ਵਿਸਰੇ ਲੇਖਕ, ਪੰਜਾਬੀ ਸਾਹਿਤ ਧਾਰਾਵਾਂ, ਪੰਜਾਬੀ ਭਾਸ਼ਾ, ਪੰਜਾਬੀ ਲੋਕਯਾਨ, ਤੁਲਨਾਤਮਕ ਭਾਸ਼ਾ ਤੇ ਸਾਹਿਤ, ਤੇ ਪੰਜਾਬੀ ਭਾਸ਼ਾ ਤੇ ਸਾਹਿਤ ਬਾਰੇ ਅੰਗਰੇਜ਼ੀ ਖੋਜ ਪੱਤਰ ਤੇ ਪੁਸਤਕ ਰਿਵਿਊ। ਹੁਣ ਇੱਥੇ ਵਿੱਚ ਦੇਖੋ, ਖੋਜ ਦੇ ਕਹਿੰਦੇ ਸਾਰੇ ਅੰਕਾਂ ਵਿੱਚ ਗੈਰ ਜਿਹੜੇ ਮੁਸਲਮਾਨ ਲੇਖਕਾਂ ਦੇ ਬਾਰੇ ਬਹੁਤ ਘੱਟ ਖੋਜ ਪੱਤਰ ਹਨ। ਇੱਥੇ ਮੈਂ ਸਕਿਪ ਤਾਂ ਕੀਤੀ ਹੈ ਕਿਉਂਕਿ ਇਸ ਦੇ ਵਿੱਚ ਇਹ ਚੀਜ਼ ਜ਼ਿਆਦਾ ਅੱਗੇ ਆ ਜਾਂਦੀ ਹੈ, ਇੰਪੋਰਟੈਂਟ ਹੈ ਜਿਹੜੀ ਜਿਹੜੀ ਅਸੀਂ ਪੜ੍ਹਨੀ ਹੈ, ਕਿ ਜਿਹੜਾ ਖੋਜ ਰਸਾਲਾ ਸੀ ਉਸ ਦੇ ਵਿੱਚ ਕਹਿ ਸਕਦੇ ਹੋ ਕਿ ਗੈਰ ਮੁਸਲਮਾਨ ਜਿਹੜੇ ਲੇਖਕ ਸੀ ਉਹਨਾਂ ਦੇ ਬਾਰੇ ਬਹੁਤ ਹੀ ਘੱਟ ਸਾਨੂੰ ਇੱਕ ਪੱਤਰ ਮਿਲਦੇ ਨੇ। ਇਸ ਦੇ ਉਲਟ ਉੱਪਰਲੀਆਂ ਭਾਵਨਾਵਾਂ ਵਾਲੇ ਲੇਖਾਂ ਦੀ ਵੀ ਭਰਮਾਰ ਹੈ। ਜਿਵੇਂ ਦੇਖੋ ਕਿਹੜੇ ਕਿਹੜੇ ਇਸ ਦੇ ਵਿੱਚ ਸਾਨੂੰ ਹੋਰ ਅੰਕ ਦੇਖਣ ਨੂੰ ਮਿਲਦੇ ਨੇ। ਪੰਜਾਬੀ ਜ਼ਬਾਨ ਵਿੱਚ ਕੁਰਾਨ ਸ਼ਰੀਫ ਦੇ ਤਰਜਮੇ ਤੇ ਤਫਸੀਰਾਂ, ਨਾਤ ਪੰਜਾਬੀ, ਨਾਤ ਪੰਜਾਬੀ ਅਦਬ ਵਿੱਚ ਹੱਕ ਤੇ ਅਮਲ ਦੀ ਦਾਵਤ, ਸਦੀਕ ਲਾਲੀ ਦੀ ਹਯਾਤੀ ਤੇ ਸ਼ਾਇਰੀ ਵਿੱਚ ਇਸਲਾਮੀ ਰੰਗ, ਮੌਲਵੀ ਅਹਿਮਦ ਯਾਰ ਦੇ ਕਸਮਨਾਮੇ ਤੇ ਇਸਲਾਮੀ ਹਦਾਇਤ ਦੇ ਸੋਮੇ। ਇਹ ਸਾਰੇ ਕੀ ਹੈ ਮਿਲਦੇ ਨੇ ਸਾਨੂੰ ਇਸ ਦੇ ਵਿੱਚ, ਕਹਿ ਸਕਦੇ ਹੋ ਤੁਸੀਂ ਅੰਕ ਜਿਹੜੇ ਹੋ ਰਹੇ ਉਹਨਾਂ ਦਾ ਤਤਕਰਾ ਦਿੱਤਾ ਹੋਇਆ ਹੈ। ਇਸ ਤੋਂ ਇਲਾਵਾ ਕਹਿ ਸਕਦੇ ਹੋ ਕਿ ਜਿਹੜੀ ਇਹੋ ਇਤਰਾਜ਼ ਕਹਿੰਦੇ ਖੋਜ ਜਿਹੜੇ ਹੈਗੀ ਸੀ, ਇੱਕ ਰਸਾਲਾ ਜਿਹੜਾ ਸੀ ਉਸਦੇ ਕਲਮੀ ਨੁਸਖਾ ਨੰਬਰ ਬਾਰੇ ਵੀ ਹੈ। ਇਸ ਵਿੱਚ ਦਰਜ ਹੱਥ ਲਿਖਤਾਂ ਦੇ ਲੇਖਕ ਵੀ ਬਹੁਤੇ ਜ਼ਿਆਦਾ ਕੀ ਹੈਗੇ ਨੇ, ਮੁਸਲਮਾਨ ਹਨ। ਕਿ ਜ਼ਿਆਦਾਤਰ ਇਸ ਦੇ ਵਿੱਚ ਉਹੀ ਲੇਖਕ ਸ਼ਾਮਿਲ ਕੀਤੇ ਗਏ ਨੇ ਜਿਹੜੇ ਮੁਸਲਮਾਨ ਨੇ, ਗੈਰ ਮੁਸਲਮਾਨਾਂ ਨੂੰ ਇਸ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਤੇ ਇਹ ਮੁਸਲਮਾਨੀ ਜਿਹੜੇ ਵਿਸ਼ੇ ਉਹਨਾਂ ਦੇ ਨਾਲ ਹੀ ਸੰਬੰਧਿਤ ਇਸ ਦੇ ਵਿੱਚ ਸਭ ਕੁਝ ਮਿਲਦਾ ਹੈ। ਪਾਕਿਸਤਾਨ ਵਿੱਚ ਗੁਰਮੁਖੀ ਹੱਥ ਲਿਖਤਾਂ ਵੀ ਪ੍ਰਾਪਤ ਨੇ, ਵਿਸ਼ੇਸ਼ ਕਰਕੇ ਲਾਹੌਰ ਦੇ ਅਜਾਇਬ ਘਰ ਵਿੱਚ ਤੇ ਸ਼ਾਹੀ ਕਿਲ੍ਹੇ 'ਚ। ਪਰ ਕੀ ਸੀ, ਸ਼ਹਿਬਾਜ਼ ਮਲਿਕ ਉਹਨਾਂ ਨੂੰ ਨੱਕ ਥੱਲੇ ਨਹੀਂ ਲਿਆਉਣਾ ਚਾਹੁੰਦਾ ਸੀ। ਮਜਬੂਰੀ ਸ਼ਾਇਦ ਉਹਨਾਂ ਦੀ ਹੋ ਸਕਦੀ ਸੀ ਕਿ ਰਾਜਨੀਤਿਕ ਜਾਂ ਧਾਰਮਿਕ ਤੌਰ ਤੇ ਹੋ ਸਕਦਾ ਸੀ ਕਿ ਭਿੰਨ ਭਿੰਨ ਜਿਹੜੇ ਰਾਜਸੀ, ਧਾਰਮਿਕ ਤੇ ਸੱਭਿਆਚਾਰਿਕ ਲੋੜਾਂ ਅਧੀਨ ਗੈਰ ਮੁਸਲਮਾਨ ਲੇਖਕਾਂ ਦੇ ਲਿਖਣ ਦੀ ਰਫ਼ਤਾਰ ਵਿੱਚ ਕਿਧਰੇ ਫਰਕ ਆ ਗਿਆ ਹੋਵੇ। ਕਹਿ ਸਕਦੇ ਹੋ ਕਿ ਉਸ ਸਮੇਂ ਜਿਹੜੇ ਸਾਨੂੰ ਚੀਜ਼ਾਂ ਵੀ ਮਿਲਦੀਆਂ ਸੀ, ਹਿੰਦੀ ਤੇ ਸੰਸਕ੍ਰਿਤ ਮਿਕਸ ਸ਼ਬਦਾਂ ਦੇ ਵਿੱਚ ਮਿਲਦੀਆਂ ਸੀ। ਸੋ ਉਹਨਾਂ ਨੇ ਉਹਨਾਂ ਨੂੰ ਹੀ ਇਸ ਦੇ ਵਿੱਚ ਰਸਾਲੇ ਜਿਹੜੇ ਹੈਗੇ ਸੀ, ਖੋਜ ਰਸਾਲੇ ਵਿੱਚ ਜਗ੍ਹਾ ਦਿੱਤੀ, ਜੋ ਕਿ ਜ਼ਿਆਦਾਤਰ ਕੀ ਹੈਗੇ ਸੀ, ਮੁਸਲਮਾਨ, ਤੇ ਜ਼ਿਆਦਾਤਰ ਉਸ ਤਰੀਕੇ ਦੇ ਨਾਲ ਹੀ ਉਹ ਲਿਖ ਸਕਦੇ ਸੀ। ਘੱਟੋ ਘੱਟ ਕਹਿੰਦੇ ਭਾਰਤੀ ਪੰਜਾਬ ਵਿੱਚ ਤਾਂ ਇਹ ਸਾਰਾ ਕੁਝ ਖੁੱਲ੍ਹੇ ਦਿਲ ਅਤੇ ਨਾਲ ਦੇ ਨਾਲ ਜਿਹੜਾ ਹੈਗਾ ਸੀ ਦਿਮਾਗ ਦੇ ਨਾਲ ਕੀਤਾ ਜਾਂਦਾ। ਜੇਕਰ ਕੋਈ ਮਜਬੂਰੀ ਜਾਂ ਘਾਟ ਨਹੀਂ ਤਾਂ ਸ਼ਹਿਬਾਜ਼ ਮਲਿਕ ਤੇ ਉਸਦੇ ਸਹਿਯੋਗੀ ਪਾਕਿਸਤਾਨੀ ਖੋਜਕਾਰਾਂ ਵੱਲੋਂ ਅਸੀਂ ਇਹੋ ਜਿਹੀ ਆਸ ਕਰਦੇ ਹਾਂ। ਮਤਲਬ ਕਹਿ ਸਕਦੇ ਹੋ ਕਿ ਉਹਨਾਂ ਦੇ ਮੁਕਾਬਲੇ ਇੱਧਰ ਜਿਹੜਾ ਅਸੀਂ ਕੰਮ ਕੀਤਾ ਹੈ ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਹੋਇਆ ਹੈ। ਇੱਥੇ ਕੋਈ ਮਜਬੂਰੀ ਨਹੀਂ ਰਹੀ, ਉਹਨਾਂ ਦੀ ਮਜਬੂਰੀ ਸੀ, ਇਸ ਕਰਕੇ ਉਹਨਾਂ ਨੇ ਕੀ ਕੀਤਾ ਸੀ, ਉੱਥੇ ਸਿਰਫ ਉਹਨਾਂ ਨੂੰ ਹੀ ਜਗ੍ਹਾ ਦਿੱਤੀ, ਬਾਕੀ ਜਿਹੜੇ ਗੈਰ ਮੁਸਲਮਾਨ ਸੀ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ। ਪੰਜਾਬੀ ਭਾਸ਼ਾ ਸੰਬੰਧੀ ਜਿਹੜੇ ਖੋਜ ਪੱਤਰ ਇਸ ਵਿੱਚ ਛਪੇ ਸੀ ਉਹਨਾਂ ਵਿੱਚ ਬਹੁਤੇ ਕੇਵਲ ਖੋਜਕਾਰ, ਇੱਕੋ ਹੀ ਖੋਜਕਾਰ ਜਿਹੜੇ ਹੈਗੇ ਸੀ ਐਨੁਲ ਹੱਕ ਫਰੀਦਕੋਟੀ ਦੇ ਹੀ ਲਿਖੇ ਹੋਏ ਸੀ। ਤੇ ਉਹਨਾਂ ਦੀ ਦ੍ਰਿਸ਼ਟੀ ਦੇ ਵਿੱਚ ਭਾਰਤੀ ਪੰਜਾਬ ਦੇ ਵਿੱਚ ਪੰਜਾਬੀ ਬਾਰੇ ਪਾਕਿਸਤਾਨੀ ਦ੍ਰਿਸ਼ਟੀਕੋਣ ਵਜੋਂ ਤਸਲੀਮ ਕੀਤਾ ਜਾਂਦਾ ਹੈ। ਫਿਰ ਫਰੀਦਕੋਟੀ ਦਾ ਪੰਜਾਬੀ ਭਾਸ਼ਾ ਦੇ ਜਿਹੜਾ ਨਿਕਾਸ ਬਾਰੇ ਇੱਕ ਨਜ਼ਰੀਆ ਸੀ ਕਿ ਇਹ ਸੰਸਕ੍ਰਿਤ, ਪ੍ਰਾਕ੍ਰਿਤ, ਪਾਲੀ ਅਪਭ੍ਰੰਸ਼ ਵਿੱਚੋਂ ਵਿਕਸਿਤ ਨਾ ਹੋ ਕੇ ਦਰਾਵੜੀ ਭਾਸ਼ਾ ਦੇ ਵਿੱਚੋਂ ਇਹ ਵਿਕਸਿਤ ਹੋਈ ਸੀ। ਦੂਜੇ ਸ਼ਬਦਾਂ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਦਾ ਪਿੱਛਾ ਉਹਨਾਂ ਨੇ ਦੱਸਿਆ ਸੀ ਭਾਰਤੀ ਤੇ ਦਰਾਵਿੜ ਭਾਸ਼ਾਵਾਂ ਨੂੰ। ਥੋੜ੍ਹਾ ਚਿਰ ਹੋਇਆ ਪੰਜਾਬੀ ਭਾਸ਼ਾ ਦੇ ਨਿਕਾਸ ਵਿਕਾਸ ਬਾਰੇ ਉਹਨਾਂ ਦੀ ਇੱਕ ਕਿਤਾਬ ਵੀ ਛਪ ਚੁੱਕੀ ਸੀ। ਸੋ ਕੀ ਕਹਿ ਸਕਦੇ ਹੋ ਕਿ ਜੇਕਰ ਉਹਨਾਂ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਕਿੰਨੀ ਕੁ ਸਾਰਥਕਤਾ ਹੈਗੀ ਹੈ ਜੋ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਠੀਕ ਹੈ।
ਇਸ ਤੋਂ ਇਲਾਵਾ ਐਨੁਲ ਹੱਕ ਫਰੀਦਕੋਟੀ ਦੇ ਦੋ ਖੋਜ ਪੱਤਰਾਂ ਦੇ ਵੀ ਸਿਰਲੇਖ ਹੈਗੇ ਨੇ, ਹੀਰ ਵਾਰਿਸ ਵਿੱਚ ਦਰਾਵੜੀ ਰੰਗ ਅਤੇ ਪੰਜਾਬ ਪਾਲੀ ਜ਼ੁਬਾਨ ਦੀ ਜਨਮ ਭੂਮੀ, ਪੰਜਾਬੀ ਤੇ ਗੁਜਰਾਤੀ ਦੀ ਲਫ਼ਜ਼ਾਲੀ ਦੀ ਕੁਝ ਸਾਂਝ, ਅਸਲਮ ਰਾਣਾ ਆਦਿ ਜਿਹੜੇ ਹੈਗੇ ਸੀ ਪੰਜਾਬੀ ਸੰਬੰਧੀ ਛਪਿਆ ਇੱਕ ਖੋਜ ਪੱਤਰ ਹੈ। ਸੋ ਇਹ ਪੈਰੇ ਦੇ ਵਿੱਚੋਂ ਸਾਨੂੰ ਇਹ ਪਤਾ ਲੱਗਾ ਕਿ ਜਿਹੜੇ ਖੋਜ ਪੱਤਰ ਸੀ, ਜਿਹੜਾ ਖੋਜ ਸੀ ਪੱਤਰ, ਉਸ ਦੇ ਵਿੱਚ ਜ਼ਿਆਦਾਤਰ ਅਗਰ ਦੇਖਿਆ ਜਾਏ ਤਾਂ ਸਾਨੂੰ ਐਨੁਲ ਹੱਕ ਫਰੀਦਕੋਟੀ ਦੇ ਬਾਰੇ ਹੀ ਜ਼ਿਆਦਾਤਰ ਜਿਹੜੇ ਉਹਨਾਂ ਦੇ ਵੱਲੋਂ ਲਿਖੇ ਸਾਨੂੰ ਇੱਕ ਪੱਤਰ ਹੀ ਦੇਖੇ ਜਾ ਸਕਦੇ ਨੇ, ਹੋਰ ਘੱਟ ਹੀ ਹੈਗੇ ਨੇ। ਤੇ ਜ਼ਿਆਦਾਤਰ ਉਹਨਾਂ ਨੇ ਇੱਕ ਸਾਨੂੰ ਇੱਥੇ ਦੱਸਿਆ ਸੀ ਕਿ ਜਿਹੜੇ ਸਾਡੀ ਪੰਜਾਬੀ ਹੈ ਉਸਦਾ ਪਿੱਛਾ ਜਿਹੜਾ ਸੀ ਉਹ ਦਰਾਵੜੀ ਭਾਸ਼ਾ ਦੇ ਵਿੱਚ ਹੈਗੇ ਆ, ਤੇ ਨਾਲ ਹੀ ਉਹਨਾਂ ਦੇ ਸਾਨੂੰ ਕੁਝ ਕਹਿ ਸਕਦੇ ਹੋ ਇੱਥੇ ਕੀ ਮਿਲੇ ਨੇ, ਕੁਝ ਪੱਤਰ ਵੀ ਉਹਨਾਂ ਦੇ ਸਿਰਲੇਖ ਇਹਨਾਂ ਦੇ ਵਿੱਚ ਦੱਸੇ ਗਏ ਨੇ ਕਿ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਬਾਰੇ ਸਾਨੂੰ ਜੋ ਦਿੱਤਾ ਹੈ। ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਤੇ ਸਾਹਿਤ ਬਾਰੇ ਅੰਗਰੇਜ਼ੀ ਵਿੱਚ ਵੀ ਕੋਈ 8-10 ਖੋਜ ਪੱਤਰ ਇਸ ਪੱਤਰਿਕਾ ਦੇ ਵਿੱਚ ਛਪੇ ਹੋਏ ਨੇ। ਇਹਨਾਂ ਦੇ ਬਾਰੇ ਇਹ ਦਿੱਤੇ ਹੋਏ ਨੇ ਬੁੱਲੇ ਸ਼ਾਹ, ਬੈਰਨ ਮਾਸਾ, MN Ahsan ਅਲੀਹੀ, ਮਤਲਬ ਜਿਨ੍ਹਾਂ ਨੇ ਲਿਖਿਆ ਸੀ, ਇਹ ਰਾਈਟਰਸ ਦੇ ਨੇਮ ਹੈਗੇ ਨੇ ਤੇ ਸਾਰੇ ਕੀ ਹੈਗੇ ਨੇ ਇਹਦੇ ਵਿੱਚ ਸਾਨੂੰ ਲੇਖ ਮਿਲਦੇ ਜੋ ਕਿ ਪੰਜਾਬੀ ਭਾਸ਼ਾ ਦੇ ਬਾਰੇ ਜਿਹੜੇ ਦਿੱਤੇ ਹੋਏ, ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਹੈਗਾ ਵਾ ਕਿ ਇੱਕ ਹੋਰ ਮਹੱਤਵਪੂਰਨ ਸੂਚਨਾ ਜੋ ਕਿ ਖੋਜ ਦੇ ਪੰਨਿਆਂ ਤੋਂ ਮਿਲਦੀ ਹੈ, ਜਿਸ ਤੋਂ ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਤੇ ਸਾਹਿਤ ਦੀ ਇੱਕ ਦਿਸ਼ਾ ਦੇ ਬਾਰੇ ਪਤਾ ਲੱਗਦਾ ਹੈ, ਉਹ ਕਿ PhD ਲਈ ਪ੍ਰਮਾਣਿਤ ਤੇ ਰਜਿਸਟਰ ਹੋ ਚੁੱਕੇ ਜਿਹੜੇ ਵਿਸ਼ੇ ਤੇ ਖੋਜ ਪ੍ਰਬੰਧਾਂ ਦੀ ਸੂਚੀ। ਸਾਰੇ ਜਿਹੜੇ ਖੋਜ ਪ੍ਰਬੰਧ ਫਿਲਹਾਲ ਇੱਕੋ ਹੀ ਯੂਨੀਵਰਸਿਟੀ ਭਾਵ ਪੰਜਾਬੀ ਯੂਨੀਵਰਸਿਟੀ ਲਾਹੌਰ ਵੱਲੋਂ ਪ੍ਰਵਾਨ ਤੇ ਰਜਿਸਟਰ ਜਿਹੜੇ ਕੀਤੇ ਗਏ ਸੀ। ਮਤਲਬ ਖੋਜ ਦੇ ਵਿੱਚ ਜਿੰਨਾ ਵੀ ਕੰਮ ਹੋਇਆ ਸੀ, ਜੋ ਵੀ ਖੋਜ ਪੱਤਰ ਮਿਲਦੇ ਨੇ, ਖੋਜ ਪ੍ਰਬੰਧ ਮਿਲਦੇ ਸੀ, ਉਹ ਇੱਕੋ ਹੀ ਯੂਨੀਵਰਸਿਟੀ ਵੱਲੋਂ ਪ੍ਰਵਾਨ ਕੀਤੇ ਗਏ ਸੀ, ਜੋ ਕਿ ਦੂਜੀਆਂ ਨਹੀਂ ਸੀ। ਤਾਂ ਉਹਨਾਂ ਦੀ ਸੂਚੀ ਵੀ ਇਸ ਦੇ ਵਿੱਚ ਦਿੱਤੀ ਹੋਈ ਨੇ ਜਿਹੜੇ ਜਿਹੜੇ ਇੱਥੇ ਸਾਨੂੰ ਮਿਲਦੇ ਨੇ। ਸ਼ਹਿਬਾਜ਼ ਮਲਿਕ ਦਾ ਹੈ, ਸੈਯਦ ਅਖਤਰ ਜਾਫਰੀ ਦਾ ਹੈ, ਸਰਫਰਾਜ਼ ਹੁਸੈਨ ਫਾਰੂਕੀ ਦਾ ਹੈ, ਐਮ ਯਾਸੀਨ ਜ਼ਫਰ ਦਾ ਹੈ, ਮੁਹੰਮਦ ਬਸ਼ੀਰ ਦਾ ਹੈ, ਮੁਹੰਮਦ ਅਸਲਮ ਰਾਣਾ ਹੈ। ਇਸ ਤੋਂ ਇਲਾਵਾ ਮੁਹੰਮਦ ਸਾਦਕ ਜੰਜੂਆ ਹੈ, ਦਿਲਸ਼ਾਦ ਨਸੀਮ ਮਲਿਕ ਹੈ, ਇਨਾਮੁਲ ਹਕ ਜਾਵੇਦ, ਆਫਤਾਬ ਅਹਿਮਦ ਨਕਵੀ, ਇਸਮਤ ਉੱਲਾ ਜ਼ਾਹਿਦ, ਸੁਰਈਆ ਅਹਿਮਦ, ਤਾਹਰ ਮਹਿਮੂਦ ਕੁਰੈਸ਼ੀ, ਐਜ਼ਾਜ਼ ਬੇਗ, ਤਾਲਬ ਹੁਸੈਨ ਸ਼ਾਹ ਤੇ ਮੁਹੰਮਦ ਯੂਨਸ। ਇਹ ਸਾਰੇ ਕੀ ਹੈਗੇ ਨੇ ਕਿ ਜੋ ਇੱਕੋ ਹੀ ਯੂਨੀਵਰਸਿਟੀ ਦੇ ਵੱਲੋਂ ਇੱਕ ਪ੍ਰਮਾਣਿਤ ਕੀਤੇ ਗਏ, ਦਿੱਤੇ ਗਏ ਖੋਜ ਪ੍ਰਬੰਧ ਸੀ, ਉਹਨਾਂ ਦੀ ਇੱਕ ਸੂਚੀ ਦਿੱਤੀ ਗਈ ਹੈ ਜੋ ਕਿ ਸਾਨੂੰ ਖੋਜ ਪੱਤਰਿਕਾ ਦੇ ਵਿੱਚੋਂ ਦੇਖਣ ਨੂੰ ਮਿਲੀ ਹੈ। ਸੋ ਕਈ ਇੰਟਰਸਟਿੰਗ, ਹਾਂਜੀ ਜੀ ਮੈਂ ਤੁਹਾਡੀ ਗੱਲ ਸੁਣਦੀ ਪਈ ਹਾਂ, ਮੈਨੂੰ ਪਤਾ ਹੈ ਜਦੋਂ ਸ਼ੁਰੂ ਕਰਨਾ ਹੈਗਾ ਕੋਰਸ, ਮੈਂ ਦੱਸ ਦਾਂਗੀ ਤੁਹਾਨੂੰ, ਮੈਸੇਜ ਕਰ ਦਾਂਗੀ। ਸੋ ਇਹ ਹੈਗਾ ਕਿ ਇੱਕੋ ਹੀ ਯੂਨੀਵਰਸਿਟੀ ਵੱਲੋਂ ਜਿਹੜਾ ਹੈਗਾ ਵਾ ਇਹ ਛਾਪੇ ਗਏ ਸੀ ਤੇ ਉਹਨਾਂ ਦੀ ਸੂਚੀ ਵੀ ਖੋਜ ਦੇ ਵਿੱਚ ਦਿੱਤੀ ਹੋਈ ਸੀ, ਠੀਕ ਹੈ। ਖੋਜ ਦੇ 32ਵੇਂ ਅੰਕ ਵਿੱਚ ਸ਼ਹਿਬਾਜ਼ ਮਲਿਕ ਇਸ ਰਸਾਲੇ ਦੇ ਸਫ਼ਰ ਵੱਲ ਵੀ ਇੱਕ ਪਿਛਲ ਝਾਤ ਪਾ ਕੇ ਦੇਖਦਾ ਹੈ ਤੇ ਪਰਖਣ ਦੀ ਕੋਸ਼ਿਸ਼ ਕਰਦਾ ਹੈ ਕਿ ਖੋਜ ਜਿਹੜਾ ਹੈਗਾ ਸੀ ਇੱਕ ਪੱਤਰ ਜਿਨ੍ਹਾਂ ਟੀਚਿਆਂ, ਲੋੜਾਂ, ਆਕਾਂਖਿਆਵਾਂ ਤੇ ਸੰਪਾਦਕੀ ਨੀਤੀ ਨੂੰ ਲੈ ਕੇ ਤੁਰਿਆ ਸੀ, ਉਹ ਉਸ ਉੱਪਰ ਕਿੰਨਾ ਕੁ ਪਾਬੰਦ ਰਿਹਾ, ਮਤਲਬ ਜਿਸ ਟੀਚੇ ਨੂੰ ਲੈ ਕੇ ਉਹ ਅੱਗੇ ਤੁਰਿਆ ਸੀ ਉਸ ਦੇ ਉੱਤੇ ਸਹੀ ਉਤਰਿਆ ਹੈਗਾ ਵਾ। ਤੇ ਨਾਲ ਹੀ ਇਸ ਗੱਲ ਦੇ ਮੁਕੰਮਲ ਹੋਣ ਵੱਲ ਵੀ ਰੁਚੀ ਦਿਖਾਈ ਦਿੰਦਾ ਹੈ ਕਿ ਇਸ ਨੇ ਪਾਕਿਸਤਾਨ ਦੇ ਵਿੱਚ ਪੰਜਾਬੀ ਜਿਹੜੇ ਖੋਜ ਹੈ ਉਸ ਦੇ ਵਿੱਚ ਕਿੰਨਾ ਕੁ ਹਿੱਸਾ ਜਿਹੜਾ ਹੈਗਾ ਸੀ ਪਾਇਆ ਸੀ। ਸੋ ਇਸ ਚੀਜ਼ ਦੇ ਵਿੱਚ ਉਹਨਾਂ ਨੇ ਇਹ ਸਿੱਟਾ ਕੱਢਿਆ ਹੈ ਕਿ ਜਿਹੜਾ ਖੋਜ ਪੱਤਰ ਸੀ ਸਹਿਜੇ ਸਹਿਜੇ ਮਿੱਥੀ ਹੋਈ ਜਿਹੜੀ ਮੰਜ਼ਿਲ ਵੱਲ ਵੱਧ ਰਿਹਾ ਹੈ ਤੇ ਮਨ ਇੱਛਤ ਨਤੀਜੇ ਸਾਹਮਣੇ ਆਉਣੇ ਵੀ ਸ਼ੁਰੂ ਇਸਦੇ ਹੋ ਚੁੱਕੇ ਨੇ, ਠੀਕ ਹੈ। ਅੱਗੇ ਦੇਖੋ ਨੈਕਸਟ, ਹੁਣ ਇਸ ਦੇ ਵਿੱਚ ਜਿਹੜਾ ਅਸੀਂ ਅੱਗੋਂ ਥੋੜਾ ਜਿਹਾ ਇਸ ਦੇ ਬਾਰੇ ਪੜ੍ਹਨਾ ਹੈਗਾ ਵਾ। ਇਸ ਦੇ ਵਿੱਚ ਕੀ ਹੈਗਾ ਵਾ, ਸੋਧ ਕੇ ਹੁਣ ਜਿਹੜਾ ਹੈਗਾ ਵਾ ਕਿ ਜਿਹੜੀਆਂ ਅੱਗੇ ਉਹਨਾਂ ਨੇ ਦੱਸਿਆ ਕਿ ਖੋਜ ਜਿਹੜੇ ਹੈਗੇ ਸੀ ਤੀਕਰ 32 ਸ਼ੁਮਾਰਿਆਂ ਦੇ ਇੰਦਰਾਜਾਂ ਵੱਲ ਗੌਰ ਕੀਤਿਆਂ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਸਭ ਤੋਂ ਵੱਧ ਸ਼ਖਸੀਅਤਾਂ ਵਾਲੇ ਮਕਾਲੇ ਯਾਨੀ ਕਿ ਜਿਹੜੇ ਪੱਤਰ ਸੀ ਇੱਕ ਛਪੇ ਹੋਏ ਸੀ। ਹੁਣ ਇਸ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਸੀ ਕਿ ਇਹ ਉਹ ਲਿਖਾਰੀ ਸੀ ਜਿਨ੍ਹਾਂ ਬਾਰੇ ਪੰਜਾਬੀ ਅਦਬ ਦੀਆਂ ਤਰੀਖਾਂ ਤਜ਼ਕਰੇ ਚੁੱਪ ਵੱਟੀ ਖਲੋਤੇ ਨੇ, ਤੇ ਇਹਨਾਂ ਲਿਖਾਰੀਆਂ ਦੇ ਨਾਲ ਉਹਨਾਂ ਦੇ ਕਲਾਮ ਵੀ ਇੱਥੇ ਮਹਿਫੂਜ਼ ਹੋਏ ਨੇ। ਤੇ ਨਾਲ ਦੇ ਨਾਲ ਦੂਜੇ ਨੰਬਰ ਤੇ ਪੰਜਾਬੀ ਦਾ ਇਹ ਉਹ ਅਦਬ ਹੈ ਜਿਹੜਾ ਕਿ ਹੱਥ ਲਿਖਤੀ ਰੂਪ ਦੇ ਵਿੱਚ ਮੌਜੂਦ ਸੀ। ਇਸ ਨੂੰ ਢੂੰਡ ਭਾਲ ਕੇ ਬਹੁਤ ਸਾਰੀ ਜਾਣਕਾਰੀ ਦੇ ਨਾਲ ਉਸਨੂੰ ਸੋਧ ਕੇ ਇੱਥੇ ਛਾਪਿਆ ਗਿਆ ਸੀ। ਉਸਦੇ ਵਿੱਚ ਕੁਝ ਹੱਥ ਲਿਖਤਾਂ ਵੀ ਜਿਨ੍ਹਾਂ ਦਾ ਜ਼ਖੀਮ ਹੱਦੋਂ ਪਾਰ ਜਿਹੜਾ ਕਰਵਾਇਆ ਗਿਆ ਸੀ। ਮਤਲਬ ਕਹਿ ਸਕਦੇ ਸੀ ਕਿ ਖੋਜ ਰਸਾਲੇ ਦੇ ਵਿੱਚ ਕੁਝ ਇਹੋ ਜਿਹੀ ਗੱਲਾਂ ਵੀ ਦੱਸੀਆਂ ਗਈਆਂ ਸੀ ਕਿ ਕਈ ਇਸ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਛਾਪੀਆਂ ਗਈਆਂ ਸੀ ਜਿਨ੍ਹਾਂ ਬਾਰੇ ਕਈ ਜਾਂ ਫਿਰ ਕਿਤੋਂ ਨੌਲੇਜ ਨਹੀਂ ਮਿਲਦੀ ਸੀ, ਉਹਨਾਂ ਨੂੰ ਸਾਧ ਕੇ ਇਸ ਦੇ ਵਿੱਚ ਇੱਕ ਅੱਗੇ ਉਹਨੂੰ ਪੇਸ਼ ਕੀਤਾ ਗਿਆ ਸੀ। ਹੁਣ ਕੀ ਹੈਗਾ ਸੀ, ਉਹਨਾਂ ਹੱਥ ਲਿਖਤਾਂ ਦੇ ਵਿੱਚ ਕੀ ਹੈਗਾ ਸੀ, ਸ਼ਾਹ ਰਕਨ ਮੁਲਤਾਨੀ ਦਾ ਅਰਬੀ ਨਾਤੀਆ ਕਸੀਦਾ ਏ, ਜਿਸ ਦਾ ਪੰਜਾਬੀ ਤਰਜਮਾ ਹਾਫਿਜ਼ ਬਰਖੁਰਦਾਰ ਰਾਂਝਾ ਨੇ ਕੀਤਾ ਹੈ। ਮਤਲਬ ਇਸ ਦੇ ਵਿੱਚ ਜਿਹੜੇ ਹੁਣ ਕੁਝ ਇਹੋ ਜਿਹੇ ਸਾਨੂੰ ਇੱਕ ਕਿਤਾਬਾਂ ਦੇ ਨਾਮ ਮਿਲਦੇ ਨੇ ਜਾਂ ਕੁਝ ਇੱਕ ਸੋਧ ਕੇ ਛਾਪੇ ਗਏ ਨੇ, ਉਹਨਾਂ ਦੇ ਵਿੱਚੋਂ ਪਹਿਲਾ ਸਾਨੂੰ ਕਿਹੜਾ ਮਿਲਦਾ ਹੈਗਾ ਵਾ ਕਿ ਇਹਦੇ ਵਿੱਚ ਇੱਕ ਅਰਬੀ ਦਾ ਜੋ ਕਿ ਸ਼ਾਹ ਰੁਕਨ ਮੁਲਤਾਨੀ ਦਾ ਇੱਕ ਕਸੀਦਾ ਹੈਗਾ ਜਿਸ ਨੂੰ ਛਾਪਿਆ ਸੀ ਜਾਂ ਜਿਸ ਦੇ ਵਿੱਚ ਕਹਿ ਸਕਦੇ ਹੋ ਪੰਜਾਬੀ ਜਿਹਦੇ ਵਿੱਚ ਜਿਹਨੂੰ ਕਨਵਰਟ ਕੀਤਾ ਸੀ ਇੱਕ ਹਾਫਿਜ਼ ਬਰਖੁਦਾਰ ਨੇ ਇਸ ਨੂੰ ਕਨਵਰਟ ਕੀਤਾ ਸੀ। 700 ਸਾਲ ਪੁਰਾਣੀ ਕਿ ਜਿਹੜੀ ਇੱਕ ਲਿਖਤ ਸੀ ਤੇ 250 ਸਾਲ ਪੁਰਾਣਾ ਇੱਕ ਤਰਜਮਾ ਸੀ, ਜਿਹੜਾ ਕਿ ਪਹਿਲੀ ਵਾਰ ਇਹਨੂੰ ਛਾਪੇ ਚੜਿਆ ਸੀ, ਮਤਲਬ ਇਹਨੂੰ ਛਾਪਿਆ ਗਿਆ ਸੀ। ਇੰਜ ਹੀ ਹਾਫਿਜ਼ ਬਰਖੁਦਾਰ ਰਾਂਝਾ ਤੇ ਹਾਫਿਜ਼ ਬਰਖੁਦਾਰ ਮੁਸਲਮਾਨੀ ਦੇ ਸੱਸੀ ਪੁੰਨੂ, ਗੁਲਾਮ ਮਹੀਉਦੀਨ ਕਸੂਰੀ ਦੀ ਲਿਖਤ ਜ਼ੁਹਦ ਅਲ ਹਾਜ਼, ਸੈਯਦ ਵਾਰਿਸ ਦਾ ਕਸੀਦਾ ਬਰਦਾ ਸ਼ਰੀਫ ਦਾ ਪੰਜਾਬੀ ਤਰਜਮਾ ਜ਼ਿਕਰ ਕਾਬਿਲ ਹੈ। ਮਤਲਬ ਇਹਨਾਂ ਨੂੰ ਸਾਰਿਆਂ ਨੂੰ ਕਨਵਰਟ ਕੀਤਾ ਗਿਆ ਸੀ ਪੰਜਾਬੀ ਦੇ ਵਿੱਚ। ਸੋ ਇਹ ਕਿਤਾਬਾਂ ਇਹੋ ਜਿਹੀਆਂ ਸਾਨੂੰ ਦਿੱਤੀਆਂ ਗਈਆਂ ਨੇ ਜੋ ਕਿ ਕਿਤੋਂ ਵੀ ਨਹੀਂ ਮਿਲਦੀਆਂ ਤੇ ਇਹ ਸਾਰੀਆਂ ਜਿਹੜੀਆਂ ਗਈਆਂ ਸੀ ਪੰਜਾਬੀ ਦੇ ਵਿੱਚ ਕਨਵਰਟ ਕੀਤੀਆਂ ਨੇ। ਪੰਜਾਬੀ ਨਸਰ ਦੇ ਵਿੱਚੋਂ ਤੋਹਫ਼ਾ ਪੰਜਾਬ ਦੀ ਜਾਣਕਾਰੀ ਤੇ ਫੌਜਦਾਰੀ ਦਫਾਤ ਦਾ ਮਤਨ, ਮਾਈ ਜਿੰਦਾ ਦੇ ਗੁਰਮੁਖੀ ਤੇ ਫਾਰਸੀ ਰਸਮੁਲ ਖਤ ਵਿੱਚ ਲਿਖੇ ਗਏ ਖੱਤ ਵਗੈਰਾ ਜ਼ਿਕਰ ਦੇ ਕਾਬਿਲ ਨੇ। ਯਾਨੀ ਕਿ ਹੋਰ ਕਿਤਾਬਾਂ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਤੁਹਾਨੂੰ ਤੋਹਫ਼ਾ ਪੰਜਾਬ ਇਸ ਦੀ ਜਾਣਕਾਰੀ ਵੀ ਦਿੱਤੀ ਗਈ ਹੈ, ਨਾਲ ਦੇ ਨਾਲ ਜਿਹੜਾ ਫੌਜਦਾਰੀ ਦਫਾਤ ਸੀ, ਮਾਈ ਜਿੰਦਾ ਦੇ ਗੁਰਮੁਖੀ ਤੇ ਫਾਰਸੀ ਜਿਹੜੇ ਹੈਗੇ ਸੀ ਇੱਕ ਖੱਤ ਜਿਹੜੇ ਹੈਗੇ ਸੀ ਉਹ ਵੀ ਇਸ ਦੇ ਵਿੱਚ ਖੋਜ ਪੱਤਰ ਦੇ ਵਿੱਚ ਜ਼ਿਕਰ ਕੀਤੇ ਗਏ ਸੀ। ਤੀਜੇ ਨੰਬਰ ਦੇ ਉੱਤੇ ਪੰਜਾਬੀ ਹੱਥ ਲਿਖਤਾਂ ਤੇ ਛਾਪੀਆਂ ਕਿਤਾਬਾਂ ਦੀ ਤਹਿਰੀਰਾਂ ਯਾਨੀ ਕਿ ਲਿਖਤਾਂ ਦੀਆਂ ਬਿਬਲੋਗ੍ਰਾਫੀਆਂ ਵੀ ਮਿਲਦੀਆਂ ਨੇ, ਜਿਨ੍ਹਾਂ ਵਿੱਚ ਕਲਮੀ ਨੁਸਖਾ ਨੰਬਰ ਜਿਹੜਾ ਹੈਗਾ ਸੀ ਪਾਕਿਸਤਾਨੀ ਪੰਜਾਬੀ ਅਦਬ ਤੇ ਪਾਕਿਸਤਾਨੀ ਦੌਰ ਦੇ ਵਿੱਚ ਛਪਣ ਵਾਲੇ ਜਿਹੜੇ ਅਖਬਾਰ ਰਸਾਲਿਆਂ ਦੀਆਂ ਬਿਬਲੋਗ੍ਰਾਫੀਆਂ ਨੇ, ਜਿਨ੍ਹਾਂ ਨਾਲ ਅੰਤਾਂ ਤੇ ਅਦਬ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਮਤਲਬ ਹੋਰ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਨੂੰ ਕਈ ਅਜਿਹੀਆਂ ਬਿਬਲੋਗ੍ਰਾਫੀਆਂ ਮਿਲਦੀਆਂ ਨੇ। ਪਹਿਲਾ ਨੰਬਰ ਇਹ ਦੱਸ ਦਿੰਦੀ ਹਾਂ, ਦੂਸਰਾ ਨੰਬਰ ਇਹ ਹੈਗਾ ਸੀ ਤੇ ਥਰਡ ਨੰਬਰ ਇਹ ਹੈਗਾ ਜੀ ਕਿ ਜਿਸ ਦੇ ਵਿੱਚ ਸਾਨੂੰ ਬਿਬਲੋਗ੍ਰਾਫੀਆਂ ਮਿਲਦੀਆਂ ਨੇ ਜਿਨ੍ਹਾਂ ਦੇ ਬਾਰੇ ਇਸ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਚੌਥੇ ਨੰਬਰ ਦੇ ਉੱਤੇ ਪੰਜਾਬੀ ਅਰਬੀ ਤਾਰੀਖ ਵਿੱਚ ਸ਼ਾਮਿਲ ਕਰਨ ਵਾਲੇ ਨਵੇਂ ਵਰਕੇ ਇਸ ਦੇ ਵਿੱਚ ਦਿੱਤੇ ਹੋਏ ਨੇ। ਪੰਜਵੇਂ ਨੰਬਰ ਦੇ ਉੱਤੇ ਦੇਖਿਆ ਜਾਵੇ ਤਾਂ ਪੰਜਾਬੀ ਜਿਹੜਾ ਹੈਗਾ ਵਾ ਅਸਨਾਫ ਯਾਨੀ ਕਿ ਸਾਹਿਤ ਰੂਪ ਤੇ ਲਿਖੇ ਗਏ ਮਕਾਲੇ ਵਗੈਰਾ ਆਉਂਦੇ ਨੇ। ਨਾਲ ਇਹ ਨਹੀਂ ਕਿ ਖੋਜ ਨੇ ਸਿਧਾਂਤਕ ਤੇ ਵਿਹਾਰਕ, ਜਿਸ ਨੂੰ ਇਹਨਾਂ ਨੇ ਤਨਕੀਦ ਨਜ਼ਰੀ ਤੇ ਅਮਲੀ ਇੱਥੇ ਨਾਮ ਦਿੱਤਾ ਹੈ। ਅਗਰ ਪੰਜਾਬੀ ਦੇ ਵਿੱਚ ਦੇਖਿਆ ਜਾਵੇ ਤਾਂ ਖੋਜ ਨੇ ਇਹ ਸਾਨੂੰ ਸਿਧਾਂਤਕ ਤੇ ਵਿਹਾਰਕ ਵੱਲੋਂ ਕੀ ਹੈਗਾ ਸੀ ਇੱਕ ਮੁੱਖ ਮੋੜੀ ਰੱਖਿਆ ਸੀ, ਯਾਨੀ ਕਿ ਆਲੋਚਨਾ ਜਿਹੜੀ ਹੈਗੀ ਸੀ ਉਹਦੇ ਨਾਲ ਜ਼ਿਆਦਾ ਕੀ ਹੈਗੀ ਸੀ ਇੱਕ ਪੱਤਰ ਜਾਂ ਫਿਰ ਖੋਜ ਨਾਲ ਰਿਲੇਟਡ ਸਾਨੂੰ ਕੰਮ ਉਹ ਛਪਿਆ ਹੋਇਆ ਜ਼ਿਆਦਾ ਮਿਲਦਾ ਹੈ। ਪੰਜਾਬੀ ਭਾਸ਼ਾ ਜਿਹੜੀ ਹੈਗੀ ਆ ਜਾਂ ਫਿਰ ਭਾਸ਼ਾ ਵਿਗਿਆਨ ਦੇ ਬਾਰੇ ਉਹਨਾਂ ਕੰਮ ਨਹੀਂ ਹੋ ਸਕਿਆ ਜਿੰਨਾ ਕਿ ਇਸਦੀ ਅਹਿਮੀਅਤ ਮੰਗ ਕਰਦੀ ਸੀ। ਠੀਕ ਹੈ, ਸੋ ਇੱਥੋਂ ਤੱਕ ਹੀ ਅੱਜ ਅਸੀਂ ਕਰਾਂਗੇ। ਸੋ ਇਸ ਦੇ ਵਿੱਚ ਜਿੰਨਾ ਵੀ ਅਸੀਂ ਹੁਣ ਤੱਕ ਪੜ੍ਹਿਆ ਹੈ, ਅਸੀਂ ਖੋਜ ਰਸਾਲੇ ਦੇ ਨਾਲ ਰਿਲੇਟਡ ਪੜ੍ਹਿਆ ਹੈ ਤੇ ਇਹੋ ਸਭ ਤੋਂ ਵੱਡਾ ਇਹੋ ਰਸਾਲਾ ਸੀ ਕਿਉਂਕਿ ਇਸ ਦੇ ਵਿੱਚ ਅੱਜ ਤੱਕ ਜੋ ਕੰਮ ਹੋਇਆ ਸੀ ਪਾਕਿਸਤਾਨ ਦੇ ਵਿੱਚ ਪੰਜਾਬੀ ਸਾਹਿਤ ਦੇ ਬਾਰੇ ਉਸ ਦੇ ਉੱਤੇ ਨੌਲੇਜ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਤਾਂ ਖੋਜ ਦੀ ਇੱਕ ਸਾਨੂੰ ਇੰਪੋਰਟੈਂਸ ਦੱਸੀ ਗਈ ਹੈ ਕਿ ਪਾਕਿਸਤਾਨ ਦੇ ਵਿੱਚ ਖੋਜ ਰਸਾਲਾ ਕਿਸ ਤਰੀਕੇ ਨਾਲ ਇੰਪੋਰਟੈਂਟ ਹੈ।
ਫਿਰ ਸਾਨੂੰ ਇਹ ਦੱਸਿਆ ਗਿਆ ਹੈ ਕਿ ਇਸ ਦੇ ਵਿੱਚ ਕੀ ਕੀ ਚੀਜ਼ਾਂ ਸ਼ਾਮਿਲ ਕੀਤੀਆਂ ਗਈਆਂ ਨੇ, ਮਤਲਬ ਬਿਬਲੋਗ੍ਰਾਫੀਆਂ ਮਿਲਦੀਆਂ ਨੇ ਸਾਨੂੰ, ਉਸ ਤਰੀਕੇ ਦੇ ਖੋਜ ਕਿਤਾਬਾਂ ਸਾਨੂੰ ਇਸ ਦੇ ਵਿੱਚ ਮਿਲਦੀਆਂ ਨੇ ਜਿਨ੍ਹਾਂ ਦੀ ਬਾਰੇ ਕਿਤੇ ਵੀ ਹੋਰ ਨੌਲੇਜ ਨਹੀਂ ਮਿਲਦੀ। ਤੇ ਜਿੰਨੀਆਂ ਵੀ ਚੀਜ਼ਾਂ ਇਕੱਠੀਆਂ ਕੀਤੀਆਂ ਗਈਆਂ ਨੇ, ਇਹ ਜ਼ਿਆਦਾ ਵੱਡੇ ਪੱਧਰ 'ਤੇ ਕੰਮ ਹੋਇਆ ਹੈ। ਲੋਕਾਂ ਦੀਆਂ ਪਰਸਨਲ ਲਾਇਬ੍ਰੇਰੀਆਂ ਦੇ ਵਿੱਚੋਂ ਉਹਨਾਂ ਦੇ ਨਾਮ ਲਏ ਗਏ ਨੇ ਜਾਂ ਕਿਤੇ ਉਹਨਾਂ ਨੇ ਇੱਕ ਆਪਣੇ ਲਾਇਬ੍ਰੇਰੀਆਂ ਵੱਡੀਆਂ ਵੱਡੀਆਂ ਖੋਲ੍ਹੀਆਂ ਨੇ, ਉੱਥੋਂ ਲਏ ਗਏ ਨੇ। ਤੀਜਾ, ਇਹਦੇ ਵਿੱਚ ਸਾਨੂੰ ਉਹ ਕਿਤਾਬਾਂ ਦੇ ਬਾਰੇ ਜ਼ਿਕਰ ਦਿੱਤਾ ਗਿਆ ਹੈਗਾ ਵਾ ਜੋ ਕਿ ਇੱਕ ਪੰਜਾਬੀ ਅਦਬ ਦੇ ਸਾਨੂੰ ਤਾਰੀਖਾਂ ਮਿਲਦੀਆਂ ਨੇ, ਜੋ ਕਿ ਕਿਤੇ ਵੀ ਹੋਰ ਨਹੀਂ ਮਿਲਦੇ। ਖੱਤ ਇਸ ਦੇ ਵਿੱਚ ਦਿੱਤੇ ਗਏ ਨੇ ਜੋ ਕਿ ਕਿਤੇ ਹੋਰ ਨਹੀਂ ਮਿਲਦੇ। ਫਿਰ ਅੱਗੋਂ ਸਾਨੂੰ ਇਸ ਦੇ ਵਿੱਚ ਬਿਬਲੋਗ੍ਰਾਫੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਨਾਮ ਵੀ ਦਿੱਤੇ ਗਏ ਨੇ, ਨਾਲ ਦੇ ਨਾਲ ਅੰਕ ਵੀ ਦਿੱਤੇ ਗਏ ਨੇ। ਤੇ ਜਿਹੜੇ ਇਸ ਦੇ ਵਿੱਚ ਬਿਬਲੋਗ੍ਰਾਫੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਹਰ ਇੱਕ ਚੀਜ਼ ਦੇ ਬਾਰੇ ਨੌਲੇਜ ਦਿੱਤੀ ਗਈ ਹੈ। ਲੇਖਕ, ਸੰਪਾਦਕ, ਜੇਕਰ ਆਲੋਚਨਾ ਵਾਲਾ ਹੈ, ਕਿੰਨੀ ਨੂੰ ਛਪਿਆ ਗਿਆ, ਪ੍ਰਕਾਸ਼ਿਤ ਹੋਇਆ ਕਦੋਂ, ਲਿਖਿਆ ਗਿਆ ਸੀ, ਲਿਖਾਰੀ ਦਾ ਨਾਮ, ਕਿੱਥੋਂ ਛਾਪਿਆ ਗਿਆ ਸੀ, ਕਿੰਨੇ ਉਸਦੇ ਪੰਨੇ ਨੇ ਤੇ ਪੰਨਿਆਂ ਦੇ ਉੱਤੇ ਸਤਰਾਂ ਕਿੰਨੀਆਂ ਨੇ। ਸੋ ਇਹ ਸਾਰਾ ਕੁਝ ਇਸ ਦੇ ਵਿੱਚ ਮਿਲਦਾ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਬਾਰੇ ਸਾਨੂੰ ਨੌਲੇਜ ਦਿੱਤੀ ਹੈ ਕਿ ਖੋਜ ਦੇ ਵਿੱਚ ਸਾਨੂੰ ਪੰਜਾਬੀ ਸਾਹਿਤ ਦੇ ਵਿੱਚ ਕੀ ਕੀ ਇੱਕ ਖੋਜਾਂ ਹੈਗੀਆਂ ਨੇ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤੇ ਲਾਸਟ ਦੇ ਉੱਤੇ ਇਹੋ ਕਿਹਾ ਹੈ ਕਿ ਭਾਸ਼ਾ ਦੇ ਨਾਲ ਤਾਂ ਚਲੋ ਕੰਮ ਹੋਇਆ ਹੈ, ਬਟ ਇੰਨਾ ਜ਼ਿਆਦਾ ਕੰਮ ਨਹੀਂ ਹੋਇਆ ਜਿੰਨੇ ਕਿ ਇਸ ਦੀ ਅਹਿਮੀਅਤ ਰੱਖਦਾ ਸੀ। ਖੋਜ ਦੇ ਵੱਲੋਂ ਅਗਰ ਦੇਖਿਆ ਜਾਏ, ਆਲੋਚਨਾ ਦੇ ਵੱਲੋਂ ਤਾਂ ਜ਼ਿਆਦਾ ਨਹੀਂ ਹੋਇਆ, ਮਤਲਬ ਸਿਧਾਂਤਕ ਤੇ ਵਿਹਾਰਕ ਪੱਖੋਂ ਕੀ ਹੈਗਾ ਸੀ ਇੱਥੇ ਉਹਦੇ ਵੱਲੋਂ ਮੁੱਖ ਮੋੜੀ ਰੱਖਿਆ ਸੀ, ਠੀਕ ਹੈ। ਸੋ ਅੱਗੇ ਵੀ ਇਸ ਦੇ ਬਾਰੇ ਅਜੇ ਹੈ, ਬਹੁਤ ਜ਼ਿਆਦਾ ਹੈ ਜੋ ਕਿ ਅਸੀਂ ਅੱਗੇ ਕਰਾਂਗੇ। ਇੰਨਾ ਸਾਰਾ ਇਸ ਦੇ ਵਿੱਚ ਖੋਜ ਦੇ ਬਾਰੇ ਦੱਸਿਆ ਹੋਇਆ ਹੈ ਸਾਰਾ, ਜਿੰਨੇ ਜਿੰਨੇ ਅੱਗੋਂ ਸਾਨੂੰ ਪੰਜਾਬੀ ਦੇ ਵਿੱਚ ਜੋ ਹੋਰ ਮਿਲਦੇ ਨੇ ਪਾਕਿਸਤਾਨੀ ਸਾਹਿਤ, ਸੋ ਇਸ ਦੇ ਵਿੱਚ ਅੱਗੋਂ ਗੱਲ ਕਰਾਂਗੇ। ਵੀਡੀਓਜ਼ ਕਾਫੀ ਲੰਬੀਆਂ ਚੱਲ ਜਾਂਦੀਆਂ ਨੇ ਕਿਉਂਕਿ ਕਾਫੀ ਜ਼ਿਆਦਾ ਇਸ ਦੇ ਵਿੱਚ ਸਾਨੂੰ ਉਹਨਾਂ ਦੇ ਬਾਰੇ ਨੌਲੇਜ ਦਿੱਤੀ ਗਈ ਹੈ। ਸੋ ਤਾਂ ਹੀ ਮੈਂ ਕਿਹਾ ਸੀ ਕਿ ਖੋਜ ਵਾਲਾ ਜਿਹੜਾ ਕੰਮ ਹੁੰਦਾ ਹੈ ਉਹ ਇਸ ਤਰੀਕੇ ਦਾ ਨਾਲ ਹੀ ਹੁੰਦਾ ਹੈ, ਠੀਕ ਹੈ। ਸੋ ਬਾਕੀ ਜਿਹੜਾ ਹੈਗਾ ਅਸੀਂ ਨੈਕਸਟ ਵਿੱਚ ਕਰਾਂਗੇ। ਵੀਡੀਓ ਜ਼ਰੂਰ ਦੇਖਦੇ ਰਹੋ। Thank you.